ਮੈਂ ਤੁਹਾਨੂੰ ਇੱਕ ਬੜੀ ਤਰਸਯੋਗ ਹਾਲਤ ਦਿਖਾਉਣ ਜਾ ਰਿਹਾ ਵਾਰਡ ਨੰਬਰ 3 ਅਮਰ ਕਲੋਨੀ ਦੀ, ਜਿੱਥੇ ਕਿ ਤਾਰਾਂ ਜਿਹੜੀਆਂ ਨੇ ਬਿਜਲੀ ਦੀਆਂ, ਬਿਲਕੁਲ ਤਾਰਾਂ ਜਿਹੜੀਆਂ ਬਿਲਕੁਲ ਗੇਟਾਂ ਦੇ ਅੱਗੇ ਪਈਆਂ ਨੇ। ਗੇਟਾਂ ਵਿੱਚ ਜਿਹੜੇ ਲੋਕੀ ਜਦੋਂ ਆਪਣੇ ਘਰ ਦੇ ਵਿੱਚ ਐਂਟਰ ਕਰਦੇ ਆ ਤਾਂ ਉਹਨਾਂ ਨੂੰ ਨੀਵੇਂ ਹੋ ਕੇ ਲੰਘਣੇ ਪੈਂਦਾ। ਜਿਹੜੇ ਬੱਚੇ ਆ, ਸਕੂਲੀ ਬੱਚੇ ਜਦੋਂ ਆਉਂਦੇ ਆ, ਉਹ ਵੀ ਜਿਹੜੇ ਆ ਉਹ ਨੀਵੇਂ ਹੋ ਕੇ ਲੰਘਦੇ ਆ, ਕਿਉਂਕਿ ਗੇਟ ਦੇ ਬਿਲਕੁਲ ਸਾਹਮਣੇ ਤਾਰਾਂ ਜਿਹੜੀਆਂ ਡਿੱਗੀਆਂ ਹੋਈਆਂ।
ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ!
ਤੁਸੀਂ ਦੇਖ ਸਕਦੇ ਹੋ ਕਿ ਅੱਜ ਲੋਕ ਜਿਹੜੇ ਆ ਅੱਕ ਕੇ ਜਿਹੜੇ ਆ ਬਿਜਲੀ ਡਿਪਾਰਟਮੈਂਟ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕਰ ਰਹੇ ਨੇ, ਉਹ ਅੱਕ ਚੁੱਕੇ ਨੇ। ਕਹਿੰਦੇ ਅਸੀਂ ਪਹਿਲਾਂ ਵੀ ਕਾਫੀ ਰਿਟਨ 'ਚ ਦਰਖਾਸਤਾਂ ਦੇ ਚੁੱਕੇ ਹਾਂ, ਲੇਕਿਨ ਬਿਜਲੀ ਮਹਿਕਮਾ ਜਿਹੜਾ ਸਾਡਾ ਆਂਦਾ, ਫੇਰਾ ਮਾਰਦਾ, ਲੇਕਿਨ ਕੋਈ ਗੱਲਬਾਤ ਨਹੀਂ ਸਾਡੀ ਸੁਣਦਾ, ਨਾ ਹੀ ਸਾਡਾ ਕੋਈ ਹੱਲ ਕਰਦਾ।
ਇਹਨਾਂ ਪ੍ਰਸ਼ਾਸਨ ਨੂੰ ਬਾਰ-ਬਾਰ ਕੰਪਲੇਨ ਕੀਤੀ ਹੈ ਤਾਰਾਂ ਬਾਰੇ। ਇਹ ਬੱਚੇ ਜਦੋਂ ਨਿਕਲਦੇ ਆ, ਕਈ ਵਾਰੀ ਸਕੂਲ ਦੀ ਬੱਸ ਇੱਧਰ ਦੇ ਨਾਲ ਟੱਚ ਕਰਦੀ ਹੈ। ਦੋ ਚਾਰ ਵਾਰੀ ਉਹਨਾਂ ਨੂੰ ਕਰੰਟ ਲੱਗ ਚੁੱਕਿਆ, ਡਰਾਈਵਰ ਨੇ ਖੁਦ ਦੱਸਿਆ। ਜੇਕਰ ਹੁਣ ਸਾਡੀ ਮੰਗ ਨਾ ਪੂਰੀ ਹੋਈ ਤੇ ਅਸੀਂ ਮਜਬੂਰਨ ਬਿਜਲੀ ਘਰ ਦੇ ਅੱਗੇ ਲਾਵਾਂਗੇ, ਧਰਨਾ ਲਾਵਾਂਗੇ। ਧਰਨਾ ਲਾਉਣ ਲਈ ਮਜਬੂਰ ਕੀਤਾ।
ਬਿਜਲੀ ਵਾਲੇ ਦੇਖ ਕੇ ਚਲੇ ਜਾਂਦੇ ਆ, ਸਾਡਾ ਕੋਈ ਹੱਲ ਨਹੀਂ ਹੁੰਦਾ। ਵੈਨਾਂ ਆਉਂਦੀਆਂ, ਬੱਚਿਆਂ ਨੂੰ ਬਹੁਤ ਪ੍ਰੋਬਲਮ ਆ, ਘਰਾਂ ਨੂੰ ਵੀ ਪ੍ਰੋਬਲਮ ਆ, ਸਾਰਿਆਂ ਦੇ ਅੱਗੇ ਘਰਾਂ ਦੇ ਤਾਰ ਡਿੱਗੀ ਹੋਈ ਆ। ਅਸੀਂ ਜੇ ਹੁਣ ਹੱਲ ਨਹੀਂ ਹੋਇਆ, ਅਸੀਂ ਧਰਨਾ ਬਿਜਲੀ ਮਹਿਕਮੇ ਦੇ ਅੱਗੇ, ਦਫ਼ਤਰ ਦੇ ਅੱਗੇ ਧਰਨਾ ਮਾਰ ਦੇਣਾ ਬੀਬੀਆਂ ਨੇ ਆ ਕੇ। ਫਿਰ ਸਾਡਾ ਇਹ ਨਹੀਂ ਹੱਲ ਕਰਨਾ ਤੇ ਇਹੀ ਹੋ ਸਕਦਾ, ਅਸੀਂ ਧਰਨਾ ਹੀ ਮਾਰ ਸਕਦੇ ਹਾਂ ਆ ਕੇ ਬਿਜਲੀ।
ਤੇ ਅਸੀਂ ਪਹੁੰਚੇ ਹਾਂ ਅੱਜ ਜੀ ਅਮਰ ਕਲੋਨੀ ਦੀਨਾਨਗਰ, ਜਿੱਥੇ ਕਿ ਵਾਰਡ ਨੰਬਰ 3 ਪੈਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਇੱਕ ਬੜੀ ਤਰਸਯੋਗ ਹਾਲਤ ਦਿਖਾਉਣ ਜਾ ਰਿਹਾ ਵਾਰਡ ਨੰਬਰ 3 ਅਮਰ ਕਲੋਨੀ ਦੀ, ਜਿੱਥੇ ਕਿ ਤਾਰਾਂ ਜਿਹੜੀਆਂ ਨੇ ਬਿਜਲੀ ਦੀਆਂ, ਬਿਲਕੁਲ ਤਾਰਾਂ ਜਿਹੜੀਆਂ ਬਿਲਕੁਲ ਗੇਟਾਂ ਦੇ ਅੱਗੇ ਪਈਆਂ ਨੇ। ਗੇਟਾਂ ਵਿੱਚ ਜਿਹੜੇ ਲੋਕੀ ਜਦੋਂ ਆਪਣੇ ਘਰ ਦੇ ਵਿੱਚ ਐਂਟਰ ਕਰਦੇ ਆ ਤਾਂ ਉਹਨਾਂ ਨੂੰ ਨੀਵੇਂ ਹੋ ਕੇ ਲੰਘਣੇ ਪੈਂਦਾ। ਜਿਹੜੇ ਬੱਚੇ ਆ, ਸਕੂਲੀ ਬੱਚੇ ਜਦੋਂ ਆਉਂਦੇ ਆ, ਉਹ ਵੀ ਜਿਹੜੇ ਆ ਉਹ ਨੀਵੇਂ ਹੋ ਕੇ ਲੰਘਦੇ ਆ, ਕਿਉਂਕਿ ਗੇਟ ਦੇ ਬਿਲਕੁਲ ਸਾਹਮਣੇ ਤਾਰਾਂ ਜਿਹੜੀਆਂ ਡਿੱਗੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਤਾਰਾਂ ਬਿਲਕੁਲ ਜਿਹੜੀਆਂ ਬੱਤੀ ਦੀਆਂ, ਕਈ ਤਾਰਾਂ ਨੰਗੀਆਂ ਨਜ਼ਰ ਆ ਰਹੀਆਂ, ਜਿਹਦੇ ਵਿੱਚ ਜਦੋਂ ਉਹ ਘਰ ਦੇ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਅੰਦਰ ਐਂਟਰ ਕਰਦੇ ਆ ਤਾਂ ਬਿਲਕੁਲ ਗੇਟ ਨਾਲ ਟੱਚ ਲੋਹੇ ਦੇ ਜਿਹੜੇ ਪੋਲ ਲੱਗੇ ਹੋਏ ਨੇ। ਤਾਂ ਇੰਨੀ ਖਤਰਨਾਕ ਹਾਲਤ, ਇੰਨੀ ਤਰਸਯੋਗ ਹਾਲਤ, ਕਿਉਂ ਨਹੀਂ ਬਿਜਲੀ ਡਿਪਾਰਟਮੈਂਟ ਜਿਹੜਾ ਇਹਦੇ ਵੱਲ ਧਿਆਨ ਦੇ ਰਿਹਾ? ਜਦੋਂ ਅੱਜ ਅਸੀਂ ਇੱਥੇ ਪਹੁੰਚੇ ਹਾਂ ਤਾਂ ਦੇਖਿਆ ਕਿ ਅਮਰ ਕਲੋਨੀ ਦੇ ਲੋਕ ਜਿਹੜੇ ਸਾਨੂੰ ਕਾਫੀ ਫੋਨ ਕਰਕੇ ਅਪਰੋਚ ਕਰ ਰਹੇ ਸੀ, ਸਰ ਸਾਡੀ ਹਾਲਤ ਵੇਖੋ ਆ ਕੇ, ਐਡੀ ਮਾੜੀ ਹਾਲਤ ਜਿਹੜੀ ਹੈ, ਤਾਰਾਂ ਨੰਗੀਆਂ ਦੇਖਣ ਜਾ ਰਹੀਆਂ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਤਾਰਾਂ ਜਿਹੜੀਆਂ ਬਿਲਕੁਲ ਨੰਗੀਆਂ ਨਜ਼ਰ ਆ ਰਹੀਆਂ। ਇਹਦੇ ਵਿੱਚ ਕਦੇ ਵੀ ਕੋਈ ਮਿਸ ਹੈਪਨਿੰਗ ਜਿਹੜੀ ਹੋ ਸਕਦੀ ਹੈ, ਕੋਈ ਬੱਚਾ ਸਕੂਲ ਦਾ ਨਾਲ ਟੱਚ ਹੋ ਸਕਦਾ ਹੈ। ਜਦੋਂ ਕੋਈ ਇਦਾਂ ਦੀ ਹਾਲਤ ਹੋਏਗੀ, ਕੋਈ ਅਣਹੋਣੀ ਘਟਨਾ ਘਟੇਗੀ, ਤਾਂ ਫੇਰ ਜਿਹੜਾ ਸੰਬੰਧਿਤ ਮਹਿਕਮਾ ਜਿਹੜਾ ਉਹ ਜਾਗੇਗਾ। ਲੇਕਿਨ ਅਸੀਂ ਚਾਹੁੰਦੇ ਹਾਂ ਵੀ ਆਪਣੀ ਨਿਊਜ਼ ਦੇ ਮੁਤਾਬਕ, ਅਸੀਂ ਆਪਣੇ ਚੈਨਲ ਦੇ ਮਾਧਿਅਮ ਮੁਤਾਬਕ ਪਹਿਲਾਂ ਹੀ ਇਸ ਵਿਭਾਗ ਨੂੰ ਜਿਹੜਾ ਸੁਚੇਤ ਕਰੀਏ, ਤਾਂ ਕਿ ਜਿਹੜੀਆਂ ਇਹ ਤਾਰਾਂ ਜਾਂ ਤਾਂ ਇਹਨਾਂ ਨੂੰ ਉੱਚੀਆਂ ਕੀਤਾ ਜਾਵੇ ਜਾਂ ਕੋਈ ਪੋਲ ਲਗਾ ਕੇ ਇਹਨਾਂ ਨੂੰ ਕਿਤੇ ਕਿਸੇ ਨਾਲ ਬੰਨ੍ਹ ਦਿੱਤਾ ਜਾਵੇ, ਤਾਂ ਜੋ ਇਹ ਲੋਕ ਜਿਹੜੇ ਨੇ ਸਾਡੇ ਨਾਲ ਜਿਹੜੇ ਖੜੇ ਨੇ, ਇਹ ਕਮ ਸੇ ਕਮ ਆਪਣੀ ਜਿਹੜੀ ਹੈ ਇਸ ਜਿਹੜੀ ਖਤਰੇ ਦੀ ਜਿਹੜੀ ਘੰਟੀ ਵੱਜ ਰਹੀ ਹੈ ਜਾਂ ਕੱਲ੍ਹ ਨੂੰ ਕੋਈ ਇਦਾਂ ਦੀ ਘਟਨਾ ਹੋ ਸਕਦੀ ਹੈ, ਉਹ ਤੋਂ ਜੇ ਸੁਚੇਤ ਹੋ ਜਾਣ, ਤਾਂ ਕਿ ਜਿਹੜੇ ਇਹਨਾਂ ਦੇ ਲੋਕ, ਜਿਹੜੇ ਬੱਚੇ ਜਿਹੜੇ ਅੰਦਰ ਜਾਂਦੇ ਆ, ਉਹਨਾਂ ਨੂੰ ਕੋਈ ਇਦਾਂ ਖਤਰਾ ਜਿਹੜਾ ਨਾ ਹੋਵੇ। ਤਾਂ ਸਾਡੇ ਨਾਲ ਪਹੁੰਚੇ ਬਿਲਕੁਲ ਸਾਡੇ ਨਾਲ ਜਿਹੜੇ ਮੁਹੱਲੇ ਦੇ ਲੋਕ ਨੇ, ਕੁਝ ਮਾਤਾਵਾਂ, ਕੁਝ ਭੈਣਾਂ, ਕੁਝ ਵੀਰ ਵੀ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਦੱਸ ਦਿਓ ਕੀ ਗੱਲ ਹੈ, ਕਿਹੜੇ ਮੁਹੱਲੇ 'ਚ ਤੁਸੀਂ ਰਹਿੰਦੇ ਹੋ?
ਅਸੀਂ ਅਮਰ ਕਲੋਨੀ ਰਹਿੰਦੇ ਹਾਂ ਜੀ, ਤੇ ਅਮਰ ਕਲੋਨੀ ਦੀ ਤੇ ਬਹੁਤ ਮਾੜੀ ਹਾਲਤ ਹੈ, ਤਾਰਾਂ ਦੇ ਨਾਲ ਤੇ ਬਹੁਤ ਮਾੜੀ ਹਾਲਤ ਹੈ। ਇਹ ਬੱਚੇ ਸਾਡੇ ਲੰਘਣਾ ਵੀ ਔਖਾ ਹੋ ਜਾਂਦਾ ਹੈ ਸਾਡੇ ਵਾਸਤੇ, ਵੱਡਿਆਂ ਨੂੰ ਔਖਾ ਹੈ ਤੇ ਬੱਚਿਆਂ ਵਾਸਤੇ ਤੇ ਔਖਾ ਹੀ।
ਕਿੰਨੇ ਕੁ ਘਰ ਮਾਤਾ ਇਸ ਰੋਡ ਤੇ ਰਹਿੰਦੇ ਆ ਜਿੱਥੇ ਤੁਸੀਂ ਰਹਿ ਰਹੇ ਹੋ?
ਇਸ ਵੇਲੇ 15-20 ਘਰ ਹੈ ਨੇ।
15-20 ਘਰ ਹੈਗੇ। ਤੇ ਤਾਰਾਂ ਜਿਹੜੀਆਂ ਬਿਲਕੁਲ ਨੀਚੇ ਜ਼ਮੀਨ ਦੇ ਨਾਲ ਟੱਚ ਹੋਈ ਦੀਆਂ ਜ਼ਮੀਨ?
ਹਾਂਜੀ, ਹਾਂਜੀ।
ਤੁਸੀਂ ਪਹਿਲਾਂ ਕੋਈ ਸੰਬੰਧਿਤ ਮਹਿਕਮੇ ਨੂੰ ਕੋਈ ਦਰਖਾਸਤ ਦਿੱਤੀ ਹੈ?
ਕੀਤਾ ਜੀ, ਜੇਈ ਸਾਹਿਬ ਨੂੰ ਕੀਤਾ ਦੋ ਤਿੰਨ ਵਾਰੀ। ਉਹ ਦੇਖੋ ਮੁੰਡੇ ਨੇ ਉਹ ਦੱਸੇ, ਦੇਖੋ।
ਭਾਜੀ, ਦੱਸਿਓ ਥੋੜਾ ਜਿਹਾ ਤੁਸੀਂ ਵੀ ਆਪਣੇ ਪਹਿਲਾਂ ਕੋਈ ਸੰਬੰਧਿਤ ਮਹਿਕਮੇ ਨੂੰ ਕੋਈ ਦਰਖਾਸਤ ਦਿੱਤੀ ਤੁਸੀਂ?
ਹਾਂਜੀ ਭਾਈ, ਦਿੱਤੀ ਹੈ, ਇੱਥੇ ਐਸਡੀਓ ਦਿੱਤੀ ਹੈ ਦੀਨਾਨਗਰ ਦਰਖਾਸਤ।
ਆਏ ਸੀ ਮੌਕਾ ਵੇਖਣ?
ਮੌਕਾ ਦੇਖਦੇ ਆਉਂਦੇ ਆ, ਗੱਲ ਕਰ ਜਾਂਦੇ ਆ, ਮੁੜ ਕੇ ਕਾਰਵਾਈ ਕੋਈ ਨਹੀਂ ਹੁੰਦੀ ਇੱਥੇ। ਕਹਿੰਦੇ ਖੰਭੇ ਲੱਗਣੇ, ਨਾ ਖੰਭੇ ਆਉਂਦੇ ਨਾ ਖੰਭੇ ਲੱਗਦੇ ਇੱਥੇ ਆ ਕੇ। ਇਹ ਐਪਲੀਕੇਸ਼ਨ ਵੀ ਉਹਨਾਂ ਨੂੰ ਦੇ ਕੇ ਆਏ ਸੀ, ਪਰ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਆ ਕੇ।
ਕਦੇ ਕੋਈ ਮਹਿਕਮੇ ਦਾ ਬੰਦਾ ਇੱਥੇ ਨਹੀਂ ਪਹੁੰਚਾ?
ਮਹਿਕਮੇ ਦੇ ਬੰਦੇ ਆਂਦੇ, ਫੇਰਾ ਮਾਰ ਜਾਂਦੇ ਉਦਾਂ, ਪਰ ਮਤਲਬ ਕਿ ਕਰਦੇ ਕੁਛ ਨਹੀਂ ਹੈ, ਝੂਠਾ ਆਸ਼ਵਾਸਨ ਦੇ ਕੇ ਚੱਲ ਜਾਂਦੇ ਏਦਾਂ ਹੀ।
ਹਾਂਜੀ ਭੈਣ ਜੀ, ਤੁਸੀਂ ਦੱਸਿਓ ਥੋੜਾ, ਤੁਸੀਂ ਇਸੇ ਮਹੱਲੇ 'ਚ ਰਹਿੰਦੇ ਹੋ?
ਹਾਂਜੀ ਭਾਜੀ।
ਕੀ ਪ੍ਰੋਬਲਮ ਕੀ ਹੈ ਤੁਹਾਨੂੰ, ਮੇਨ ਕੀ ਪ੍ਰੋਬਲਮ ਆਉਂਦੀ?
ਭਾਜੀ, ਇਹ ਦੇਖੋ, ਛੋਟੇ ਛੋਟੇ ਬੱਚੇ ਆ, ਕਿੰਨਾ ਕੁ ਧਿਆਨ ਰੱਖੀਏ। ਇਹ ਸਾਹਮਣਾ ਘਰ ਹੈ ਸਾਡਾ, ਜੇ ਲੰਘਣਾ ਹੋਏ ਬੱਚਿਆਂ ਨੇ ਅੰਦਰ ਜਾਣਾ ਹੈ, ਫਿਰ ਜ਼ਿਆਦਾ ਮੁਸ਼ਕਿਲ।
ਤਾਰਾਂ ਬਿਲਕੁਲ ਨੀਵੀਆਂ ਤੁਹਾਡੀਆਂ?
ਹਾਂਜੀ।
ਕੀ ਮੰਗ ਕੀ ਕਰਦੇ ਹੋ, ਮਹਿਕਮੇ ਤੋਂ ਮੰਗ ਕੀ?
ਮੰਗ ਇਹੀ ਹੈ, ਖੰਭੇ ਲੱਗ ਜਾਣ, ਉੱਚੀਆਂ ਹੋ ਜਾਣ ਤਾਰਾਂ, ਬੱਚਿਆਂ ਨੂੰ ਆਸਾਨੀ ਹੋ ਜਾਏ। ਜ਼ਿਆਦਾ ਬੱਚਿਆਂ ਨੂੰ ਪ੍ਰੋਬਲਮ ਹੈ। ਦੇਖੋ, ਛੋਟੇ ਛੋਟੇ ਬੱਚੇ ਆ ਸਾਡੇ ਸਾਰੇ।
ਤੋ ਅਸੀਂ ਇਹਨਾਂ ਨੂੰ ਪੁੱਛਦੇ ਪਏ ਹਾਂ, ਲੇਕਿਨ ਖੁਦ ਹੀ ਦੇਖਣ ਦੇ ਵਿੱਚ ਆ ਰਿਹਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਬਿਲਕੁਲ ਤਾਰਾਂ ਜਿਹੜੀਆਂ, ਇਹ ਗੇਟ ਹੈ ਜੀ, ਇਸ ਘਰ ਦੇ ਵਿੱਚ ਜਿਸ ਬੰਦੇ ਨੇ ਐਂਟਰ ਕਰਨਾ ਉਹ ਕਿੱਦਾਂ ਇੱਥੋਂ ਲੰਘ ਕੇ ਪਾਰ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਦੋਂ ਸਕੂਲ ਚੋਂ ਆਉਂਦੇ ਹੋਣਗੇ ਔਰ ਕਿਸ ਤਰ੍ਹਾਂ ਉਹ ਬੱਚੇ ਲੰਘ ਕੇ ਸਕੂਲ ਦੇ ਵਿੱਚ ਜਾਂਦੇ ਹੋਣਗੇ। ਤਾਰਾਂ ਬਿਲਕੁਲ ਜਿਹੜੀਆਂ ਨੰਗੀਆਂ ਪਈਆਂ ਨੇ। ਹੁਣ ਮੈਂ ਤੁਹਾਨੂੰ ਅੱਗੇ ਵੀ ਇੱਕ ਲਾਈਵ ਤਸਵੀਰਾਂ ਦਿਖਾਵਾਂਗਾ ਕਿ ਇਹ ਗੇਟ ਹੈ ਦੀ ਡੋਗਰਾ ਹਾਊਸ, ਬੋਧਰਾਜ ਸੈਣੀ ਜੀ ਦਾ ਘਰ ਹੈ ਜੀ। ਦੇਖੋ, ਇਹ ਤਾਰਾਂ ਜਦੋਂ ਅਸੀਂ ਇਸ ਗੇਟ ਦੇ ਵਿੱਚ ਅੰਦਰ ਐਂਟਰ ਕਰਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਗੇਟ ਹੈ, ਇਹ ਤਾਰਾਂ ਨੂੰ ਬਿਲਕੁਲ ਨੀਵੀਂ ਹੋ ਕੇ ਲੰਘਣਾ। ਸਿਆਣਾ ਬੰਦਾ ਜਿਹੜਾ ਕੋਈ ਬਜ਼ੁਰਗ ਹੋਏਗਾ, ਕੋਈ ਸਿਆਣਾ ਹੋਏਗਾ, ਉਹ ਤਾਂ ਗੇਟ ਦੇ ਵਿੱਚ ਜਾਣ ਤੋਂ ਪਹਿਲਾਂ ਨੀਵਾਂ ਹੋ ਜਾਏਗਾ, ਲੇਕਿਨ ਜਿਹੜਾ ਬੱਚਾ ਜਦੋਂ ਕੋਈ ਜਾਏਗਾ, ਉਹ ਬੱਚਾ ਕਦੇ ਵੀ ਇਹ ਤਾਰਾਂ ਨਾਲ ਟੱਚ ਹੋ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਤਾਰਾਂ ਵੀ ਜਿਹੜੀਆਂ ਕਾਫੀ ਵਿੱਚੋਂ ਕਰੈਕ ਹੋ ਚੁੱਕੀਆਂ ਨੇ। ਉਹ ਕਿੰਨੀ ਖਤਰੇ ਵਾਲੀ ਗੱਲ ਹੈ, ਲੇਕਿਨ ਸੰਬੰਧਿਤ ਮਹਿਕਮਾ ਜਦੋਂ ਇੱਥੇ ਆਂਦਾ, ਸਾਨੂੰ ਉਹ ਦਿਖਾ ਰਹੇ ਨੇ ਕਿ ਅਸੀਂ ਰਿਟਨ ਦਰਖਾਸਤ ਦਿੱਤੀ ਹੈ, ਲੇਕਿਨ ਸੰਬੰਧਿਤ ਮਹਿਕਮਾ ਆਂਦਾ, ਫੇਰਾ ਮਾਰ ਕੇ ਚੱਲ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਤਾਰਾਂ ਜਿਹੜੀਆਂ ਕਿਸ ਤਰ੍ਹਾਂ ਬਿਲਕੁਲ ਨੰਗੀਆਂ ਤਾਰਾਂ ਪਈਆਂ ਹੋਈਆਂ। ਇਹ ਲੋਕ ਜਿਹੜੇ ਨਾ ਇਹ ਕਿਸ ਤਰ੍ਹਾਂ ਇੱਥੇ ਰਹਿੰਦੇ ਹੋਣਗੇ, ਕਿੰਨੀ ਦਰਦਨਾਕ ਹਾਲਤ ਹੈ ਇਹਨਾਂ ਤਾਰਾਂ ਦੀ। ਦੇਖ ਸਕਦੇ ਹੋ ਤੁਸੀਂ, ਇਹ ਤਾਰਾਂ ਜਿਹੜੀਆਂ ਬਿਲਕੁਲ ਨੰਗੀਆਂ ਨੇ ਔਰ ਗੇਟਾਂ ਦੇ ਅੱਗੇ ਪਈਆਂ, ਕਾਫੀ ਨੀਵੀਆਂ ਤਾਰਾਂ ਨੇ। ਸੰਬੰਧਿਤ ਮਹਿਕਮਾ ਕਿਉਂ ਕੁੰਭਕਰਨੀ ਨੀਂਦ ਸੁੱਤਾ ਹੋਇਆ ਹੈ, ਸਾਨੂੰ ਇਸ ਗੱਲ ਦੀ ਸਮਝ ਨਹੀਂ ਆ ਰਹੀ। ਇਸ ਗਲੀ ਦੇ ਵਿੱਚ ਕਮ ਸੇ ਕਮ ਵੀ 15-20 ਲੋਕ ਜਿਹੜੇ, 15-20 ਪਰਿਵਾਰ ਜਿਹੜੇ ਇਸ ਘਰ ਦੇ ਵਿੱਚ ਰਹਿ ਰਹੇ ਨੇ, ਇਹਨਾਂ ਘਰਾਂ 'ਚ ਰਹਿ ਰਹੇ ਨੇ, ਲੇਕਿਨ ਬਾਰ-ਬਾਰ ਵਿਚਾਰੇ ਉਹ ਤਰਲੇ ਮਾਰਦੇ ਪਏ ਆ ਕਿ ਸਾਡਾ ਜਿਹੜਾ ਮਤਲਬ ਕਹਿਣ ਦਾ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕਾਫੀ ਪਰਿਵਾਰ ਜਿਹੜੇ ਇੱਥੇ ਰਹਿੰਦੇ ਪਏ ਆ। ਤਾਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਹ ਤਾਰਾਂ ਜਿਹੜੀਆਂ ਗੇਟਾਂ ਦੇ ਅੱਗੇ ਬਿਲਕੁਲ ਨਹੀਂ ਟੱਚ ਹੋਈਆਂ ਹੋਈਆਂ।
ਬਿਜਲੀ ਮਹਿਕਮਾ ਮੁਰਦਾਬਾਦ! ਬਿਜਲੀ ਵਿਭਾਗ ਮੁਰਦਾਬਾਦ! ਬਿਜਲੀ ਮਹਿਕਮਾ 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 ਮੁਰਦਾਬਾਦ!
ਤੁਸੀਂ ਦੇਖ ਸਕਦੇ ਹੋ ਕਿ ਅੱਜ ਲੋਕ ਜਿਹੜੇ ਆ ਅੱਕ ਕੇ ਜਿਹੜੇ ਆ ਬਿਜਲੀ ਡਿਪਾਰਟਮੈਂਟ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕਰ ਰਹੇ ਨੇ, ਉਹ ਅੱਕ ਚੁੱਕੇ ਨੇ। ਕਹਿੰਦੇ ਅਸੀਂ ਪਹਿਲਾਂ ਵੀ ਕਾਫੀ ਰਿਟਨ 'ਚ ਦਰਖਾਸਤਾਂ ਦੇ ਚੁੱਕੇ ਹਾਂ, ਲੇਕਿਨ ਬਿਜਲੀ ਮਹਿਕਮਾ ਜਿਹੜਾ ਸਾਡਾ ਆਂਦਾ, ਫੇਰਾ ਮਾਰਦਾ, ਲੇਕਿਨ ਕੋਈ ਗੱਲਬਾਤ ਨਹੀਂ ਸਾਡੀ ਸੁਣਦਾ, ਨਾ ਹੀ ਸਾਡਾ ਕੋਈ ਹੱਲ ਕਰਦਾ। ਹਾਂਜੀ ਭਾਜੀ, ਦੱਸ ਦਿਓ ਥੋੜਾ। ਦੱਸ ਦਿਓ ਭਾਜੀ, ਕੀ ਪ੍ਰੋਬਲਮ ਕੀ ਹੈ?
ਭਾਜੀ, ਪ੍ਰੋਬਲਮ ਹੈ ਕਿ ਅਸੀਂ ਨਾ ਪ੍ਰਸ਼ਾਸਨ ਨੂੰ ਬਾਰ-ਬਾਰ ਕੰਪਲੇਨ ਕੀਤੀ ਹੈ ਤਾਰਾਂ ਬਾਰੇ। ਇਹ ਬੱਚੇ ਜਦੋਂ ਨਿਕਲਦੇ, ਕਈ ਵਾਰੀ ਸਕੂਲ ਦੀ ਬੱਸ ਇੱਧਰ ਆਉਂਦੀ, ਨਾਲ ਟੱਚ ਕਰਦੀ ਹੈ। ਦੋ ਚਾਰ ਵਾਰੀ ਉਹਨਾਂ ਨੂੰ ਕਰੰਟ ਲੱਗ ਚੁੱਕਿਆ, ਡਰਾਈਵਰ ਨੂੰ ਖੁਦ ਦੱਸਿਆ।
ਜੇਕਰ ਹੁਣ ਸਾਡੀ ਮੰਗ ਨਾ ਪੂਰੀ ਹੋਈ ਤੇ ਅਸੀਂ ਮਜਬੂਰਨ ਬਿਜਲੀ ਘਰ ਦੇ ਅੱਗੇ ਲਾਵਾਂਗੇ, ਧਰਨਾ ਲਾਵਾਂਗੇ। ਧਰਨਾ ਲਾਉਣ ਲਈ ਮਜਬੂਰ ਕੀਤਾ ਜਾਏਗਾ।
ਹਾਂਜੀ, ਆਓ। ਹਾਂਜੀ ਭੈਣ ਜੀ, ਦੱਸੋ ਕੀ ਪ੍ਰੋਬਲਮ ਕੀ ਹੈ ਤੁਹਾਨੂੰ ਮੇਨ?
ਸਰ, ਪ੍ਰੋਬਲਮ ਪਹਿਲਾਂ ਵੀ ਆਏ ਸੀ, ਮੀਡੀਆ ਵਾਲੇ ਵੀ ਆਏ, ਬਿਜਲੀ ਵਾਲੇ ਦੇਖ ਕੇ ਚਲੇ ਜਾਂਦੇ ਆ, ਸਾਡਾ ਕੋਈ ਹੱਲ ਨਹੀਂ ਹੋਣ ਡਿਆ। ਵੈਨਾਂ ਆਉਂਦੀਆਂ, ਬੱਚਿਆਂ ਨੂੰ ਬਹੁਤ ਪ੍ਰੋਬਲਮ ਆ, ਘਰਾਂ ਨੂੰ ਵੀ ਪ੍ਰੋਬਲਮ ਆ, ਸਾਰਿਆਂ ਦੇ ਅੱਗੇ ਘਰਾਂ ਦੇ ਤਾਰ ਡਿੱਗੀ ਹੋਈ ਆ। ਅਸੀਂ ਜੇ ਹੁਣ ਹੱਲ ਨਹੀਂ ਹੋਇਆ, ਅਸੀਂ ਧਰਨਾ ਬਿਜਲੀ ਮਹਿਕਮੇ ਦੇ ਅੱਗੇ, ਦਫ਼ਤਰ ਦੇ ਅੱਗੇ ਧਰਨਾ ਮਾਰ ਦੇਣਾ ਬੀਬੀਆਂ ਨੇ ਆ ਕੇ। ਫਿਰ ਸਾਡਾ ਇਹ ਨਹੀਂ ਹੱਲ ਕਰਨਾ ਤੇ ਇਹੀ ਹੋ ਸਕਦਾ ਅਸੀਂ ਧਰਨਾ ਹੀ ਮਾਰ ਸਕਦੇ ਹਾਂ ਆ ਕੇ ਬਿਜਲੀ। ਫਿਰ ਅਸੀਂ ਮੁਰਦਾਬਾਦ ਜਿੰਦਾਬਾਦ ਉੱਥੇ ਆ ਕੇ ਕਰਾਂਗੇ।
ਜੋ ਅਸੀਂ ਦੇਖਿਆ ਇੱਥੇ ਆ ਕੇ, ਬਿਲਕੁਲ ਜੈਨੂਅਨ ਪ੍ਰੋਬਲਮ ਹੈ ਉਹਨਾਂ ਦੀ। ਦੱਸਣ ਚ ਆਇਆ ਕਿ ਜਿਹੜੀਆਂ ਬੱਸਾਂ ਸਕੂਲ ਦੇ ਜਦੋਂ ਆਉਂਦੀਆਂ ਤਾਂ ਬੱਚੇ, ਛੋਟੇ ਛੋਟੇ ਬੱਚੇ ਵਿੱਚ ਬੈਠੇ ਹੁੰਦੇ ਆ, ਫਿਰ ਵੀ ਜਦੋਂ ਬੱਸਾਂ ਆਉਂਦੀਆਂ ਤਾਂ ਬੱਸਾਂ ਨਾਲ ਟੱਚ ਹੁੰਦੀਆਂ। ਕਈ ਵਾਰੀ ਕਹਿੰਦੇ ਦੱਸਿਆ ਕਿ ਦੋ ਤਿੰਨ ਵਾਰ ਜਿਹੜਾ ਕਰੰਟ ਵੀ ਕਈਆਂ ਬੱਚਿਆਂ ਨੂੰ ਤੇ ਜਿਹੜੇ ਬੱਸ ਦੇ ਡਰਾਈਵਰਾਂ ਨੂੰ ਲੱਗ ਚੁੱਕਾ ਹੈ, ਲੇਕਿਨ ਫਿਰ ਵੀ ਜਿਹੜਾ ਕੋਈ ਇੱਥੇ ਹੱਲ ਨਹੀਂ ਕੀਤਾ ਜਾ ਰਿਹਾ। ਜਿਹੜਾ ਮਹਿਕਮਾ, ਸੰਬੰਧਿਤ ਮਹਿਕਮਾ, ਉਹ ਇੱਥੇ ਆਉਂਦਾ ਲੇਕਿਨ ਦੇਖ ਕੇ ਚੱਲ ਜਾਂਦਾ, ਖਾਨਾ ਪੂਰਤੀ ਕਰਕੇ ਚੱਲ ਜਾਂਦੇ ਆ। ਉਹਨਾਂ ਨੇ ਇੱਕ ਚੇਤਾਵਨੀ ਦਿੱਤੀ ਹੈ ਕਿ ਜੇ ਸਾਡੀ ਹੁਣ ਵੀ ਸੁਣਵਾਈ ਨਾ ਹੋਈ ਤਾਂ ਅਸੀਂ ਬਿਜਲੀ ਡਿਪਾਰਟਮੈਂਟ ਦਫ਼ਤਰ ਦੇ ਜਾ ਕੇ ਸਾਹਮਣੇ ਜਿਹੜੇ ਉਹ ਨਾਅਰੇਬਾਜ਼ੀ ਕਰਾਂਗੇ ਤੇ ਨਾਲ ਧਰਨਾ ਮਾਰ ਕੇ ਬੈਠ ਜਾਵਾਂਗੇ। ਤੋ ਅਸੀਂ ਸੰਬੰਧਿਤ ਮਹਿਕਮੇ ਨੂੰ ਆਪਣੇ ਕੁੰਭਕਰਨੀ ਨੀਂਦ ਤੋਂ ਉਠਾਉਣ ਵਾਸਤੇ ਜਿਹੜੀ ਇਹ ਖਬਰ ਜਿਹੜੀ ਅੱਜ ਚਲਾ ਰਹੇ ਹਾਂ। ਖਬਰ ਲੱਗਣ ਤੋਂ ਬਾਅਦ ਦੇਖਦੇ ਹਾਂ ਕਿ ਸੰਬੰਧਿਤ ਮਹਿਕਮਾ ਜਿਹੜਾ ਇੱਥੇ ਕਿੰਨੀ ਜਲਦੀ ਜਿਹੜੀ ਆਪਣੀ ਕਾਰਵਾਈ ਕਰਦਾ। ਇਹ ਹੁਣ ਦੇਖਣਾ ਹੋਵੇਗਾ ਕਿ ਸੰਬੰਧਿਤ ਮਹਿਕਮਾ ਜਿਹੜਾ ਖਬਰ ਲੱਗਣ ਤੋਂ ਬਾਅਦ ਜਿਹੜਾ ਉਹ ਕਿੰਨੀ ਜਲਦੀ ਹਰਕਤ 'ਚ ਆ ਕੇ ਤੇ ਇਹ ਜਿਹੜੀ ਇਹਨਾਂ ਦੀ ਮੰਗ ਹੈਗੀ ਉਹ ਕਦੋਂ ਤੱਕ ਇਹਨਾਂ ਦੀ ਜਿਹੜੀ ਪੂਰੀ ਕਰਦਾ। ਕੈਮਰਾਮੈਨ ਬਿੱਟੂ ਦੇ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.